ਲਿਆ ਵੀਰੇ, ਧੰਨਵਾਦ। ਵਾਟੀ ਦੇ ਵਿੱਚ ਚਾਹ ਵਾਲੇ ਖੰਭੇ ਦੇ ਨਾਲ ਆਹ ਆਲੂ, ਸਪਰਿੰਗ ਰੋਲ ਵਗੈਰਾ, ਪਿਆਜ਼ ਕੱਟਣ ਵਾਸਤੇ। ਇਹ ਇੱਕ ਖਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ Fatehgarh sahib ਸਰਹਿੰਦ ਦੀ ਧਰਤੀ ਤੇ ਪਹੁੰਚੇ ਆ ਤੇ ਅੱਜ ਸ਼ਹੀਦੀ ਜੋੜ ਮੇਲੇ ਦਾ ਤੀਸਰਾ ਦਿਨ ਹੈ। ਕੱਲ੍ਹ ਨੂੰ ਜਿਹੜੀ ਸਮਾਪਤੀ ਹੈ, ਭੋਗ ਪੈਣਗੇ, ਭੋਗ ਉਪਰੰਤ ਜਿਹੜਾ ਨਗਰ ਕੀਰਤਨ ਜਿਹੜਾ ਹੋਊਗਾ। ਤੇ ਆਪਾਂ ਇੱਥੇ ਰਾਏਕੋਟ ਦੇ ਨੇੜੇ ਆਪਣੇ ਯਾਰ ਦੋਸਤ ਆ, ਉਹਨਾਂ ਦਾ ਲੰਗਰ ਲੱਗਿਆ ਸੀ, ਰਾਜਗੜ੍ਹ ਪਿੰਡ ਆ, ਨਾਲ ਕੌਂਕੇ ਤੋਂ ਕੁਝ ਟਰਾਲੀਆਂ ਆਈਆਂ ਤੇ ਕੁਝ ਟਰਾਲੀਆਂ ਨਾਲ ਪਿੰਡ ਜਲਾਲਦੀਵਾਲ ਆ, ਤੇ ਉੱਥੋਂ ਕੁਝ ਟਰਾਲੀਆਂ ਜਿਹੜੀਆਂ ਆਈਆਂ ਉਹਨਾਂ ਦਾ ਲੰਗਰ ਲੱਗਿਆ। ਇੱਧਰ ਜਗ੍ਹਾ ਉਹਨਾਂ ਕੋਲੇ ਕਾਫੀ ਖੁੱਲੀ ਸੀ, ਅਸੀਂ ਇੱਥੇ ਗੱਡੀ ਲੈ ਆਏ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ ਤੇ ਤੁਹਾਨੂੰ ਸਾਰਾ ਮਾਹੌਲ ਦਿਖਾਉਣੇ ਆ ਕਿੱਦਾਂ। ਜੁੜੇ ਰਹੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ। ਇਸ ਟਾਈਮ ਆਪਾਂ ਜਿਹੜਾ ਹੁਣ ਮਾਧੋਪੁਰ ਰੋਡ ਦੇ ਉੱਪਰ ਜਿਹੜਾ ਟੈਂਟ ਲੱਗਿਆ ਹੋਇਆ ਤੇ ਕੈਂਪ ਵਗੈਰਾ ਲੱਗੇ ਹੋਏ ਆ, ਫ੍ਰੀ ਮੈਡੀਸਨ ਕੈਂਪ ਆ, ਕੋਈ ਬਿਮਾਰ ਠਮਾਰ ਹੁੰਦਾ ਦਵਾਈ ਲੈ ਸਕਦਾ। ਤੇ ਇੱਧਰ ਕਾਫੀ ਵੱਡੇ ਵੱਡੇ ਲੰਗਰ ਆ, ਜਿਹੜੀਆਂ ਹਮੇਸ਼ਾ ਇਹ ਜਗ੍ਹਾ ਪੱਕੀਆਂ ਜਿਹੜੇ ਹਰੇਕ ਸਾਲ ਲੰਗਰ ਲਾਉਂਦੇ ਜਾਣੀ ਉਹਨਾਂ ਦੀਆਂ ਪੱਕੀਆਂ ਜਗ੍ਹਾ ਹੁੰਦੀਆਂ ਨੇ। ਆ ਇਧਰੋਂ ਜਿਹੜਾ ਬਾਹਣ ਵਿਹਲਾ ਕੀਤਾ ਹੋਇਆ ਤੇ ਲਗਾਤਾਰ ਜਿਹੜੀਆਂ ਸੰਗਤਾਂ ਆ ਰਹੀਆਂ, ਹੁਣ ਟਰਾਲੀ ਵਗੈਰਾ ਸ਼ਹਿਰ ਦੇ ਗੁਰਦੁਆਰਾ ਸਾਹਿਬ ਦੇ ਨੇੜੇ ਨਹੀਂ ਆਉਣ ਦਿੰਦੇ, ਪਿੱਛੇ ਹੀ ਰੋਕ ਲੈਂਦੇ ਆ। ਤੇ ਬੱਸ ਸਟੈਂਡ ਤੋਂ ਜਿਹੜੀਆਂ ਬੱਸ ਵਾਲੇ ਪਾਸਿਓਂ ਆਉਂਦੀਆਂ ਸੰਗਤਾਂ, ਉਹਨਾਂ ਨੂੰ ਇੱਥੇ ਬੱਸਾਂ ਵਗੈਰਾ ਲੱਗੀਆਂ ਗੁਰਦੁਆਰਾ ਸਾਹਿਬ ਦੇ, ਉਹ ਬੱਸਾਂ ਤੇ ਲੈ ਕੇ ਗੁਰਦੁਆਰਾ ਸਾਹਿਬ ਦੇ ਜਿਹੜਾ ਨੇੜੇ ਲੈ ਆਉਂਦੇ ਆ। ਲੰਗਰ ਜਿਹੜੇ ਤਿਆਰ ਹੋ ਰਹੇ ਆ, ਸਬਜ਼ੀਆਂ। ਮਿਕਸ ਸਬਜ਼ੀ ਜਿਹੜੀ ਤਿਆਰ ਹੋ ਰਹੀ ਹੈ। ਹਾਂ, ਲਿਆ ਵੀਰੇ, ਧੰਨਵਾਦ। ਵਾਟੀ ਦੇ ਵਿੱਚ ਚਾਹ, ਚਾਹ ਚੂ ਪੀਨੇ, ਕਾਇਮ ਹੁੰਨੇ ਆ, ਫੇਰ ਚੱਲਦੇ ਆ ਅੱਗੇ ਨੂੰ। ਲੰਗਰ ਦੇ ਵਿੱਚ ਜਿੱਦਾਂ ਦਿਖਾਇਆ ਵੀ ਮਸ਼ੀਨਾਂ ਦੇ ਅੱਜ ਕੱਲ ਸਾਰਾ ਕੁਝ ਮਸ਼ੀਨਾਂ, ਆਟਾ ਗੁੰਨਣ ਵਾਲੀ ਮਸ਼ੀਨ ਆ, ਕੋਈ ਪਿਆਜ਼ ਪੂਜ ਲਸਣ ਉਹ ਗ੍ਰਾਈਂਡ ਕਰਨ ਵਾਲੀ ਮਸ਼ੀਨ ਆ। ਇੱਥੇ ਖੰਭਾ ਬਿਜਲੀ ਵਾਲਾ, ਬਿਜਲੀ ਵਾਲੇ ਖੰਭੇ ਦੇ ਨਾਲ ਆਹ ਆਲੂ, ਸਪਰਿੰਗ ਰੋਲ ਵਗੈਰਾ, ਪਿਆਜ਼ ਕੱਟਣ ਵਾਸਤੇ ਤੇ ਭੱਠੀਆਂ ਨੇ। ਤੇ ਵੱਡਾ ਇੱਧਰ ਦੇਗਾ ਪਿਆ, ਦੇਗੇ ਦੇ ਵਿੱਚ ਜਿਹੜਾ ਪਾਣੀ ਲਗਾਤਾਰ ਜਿਹੜਾ ਗਰਮ ਹੋਈ ਜਾਂਦਾ। ਬਹੁਤ ਵੱਡਾ, ਘੱਟੋ ਘੱਟ 500-700 ਲੀਟਰ ਦੇ ਕਰੀਬ ਹੋਊਗਾ।
ਲਗਾਤਾਰ ਜਿਹੜੀ ਸੇਵਾ ਚੱਲੀ ਜਾਂਦੀ ਹੈ। 7-8 ਟਰਾਲੀਆਂ ਨੇ ਪਿੰਡ ਕੌਂਕੇ ਤੋਂ, ਕੁਝ ਟਰਾਲੀਆਂ ਵਿੱਚ ਇੱਥੇ, ਕੁਝ ਰਾਏਕੋਟ ਦੇ ਕੋਲ ਜਲਾਲਦੀ ਵਾਲੇ ਪਿੰਡ ਤੋਂ, ਮੇਨ ਜਿਹੜਾ ਲੰਗਰ ਰਾਜਗੜ੍ਹ ਪਿੰਡ ਤੋਂ। Fatehgarh sahib ਜਿਹੜੀਆਂ ਸੰਗਤਾਂ ਆਉਂਦੀਆਂ, ਲੰਗਰ ਲਾਉਂਦੀਆਂ, ਰਾਤ ਨੂੰ ਜਿਹੜੀ ਸੰਗਤ ਨਾਲ ਸੇਵਾ ਕਰਦੀ ਹੈ, ਕਿਵੇਂ ਰਹਿੰਦੀ ਆ? ਆਹ ਸਾਹਮਣੇ ਜਿਹੜੇ ਕੈਂਪਿੰਗ ਬਣਾਏ ਹੁੰਦੇ ਆ ਟੈਂਟ ਜਾਂ ਫਿਰ ਟਰਾਲੀਆਂ, ਜਿਹੜਾ ਰਹਿਣ ਦਾ ਵਸੇਰਾ ਰਾਤ ਨੂੰ ਤੇ ਰਹਿਣ ਦਾ ਬਾਲਣ ਵਗੈਰਾ ਪ੍ਰਬੰਧ ਕਰਦੇ ਆ। ਤੇ ਇੱਧਰ ਇੱਥੇ ਜਿਹੜੀਆਂ ਟੈਂਪਰੇਰੀ ਬਾਥਰੂਮ ਵਗੈਰਾ ਤੇ ਫਲੱਸ਼ਾਂ ਬਣਦੀਆਂ ਨੇ, ਥੱਲੇ ਜਿਹੜਾ ਇੱਥੇ ਟੋਆ ਖੂਹੀ ਪੁੱਟ ਕੇ ਤੇ ਤਰਪਾਲ ਵਗੈਰਾ ਦੇ ਪੜਦੇ ਤੇ ਇਦਾਂ ਥੱਲੇ ਟੋਆ ਪੁੱਟ ਲੈਂਦੇ, ਜਿਹਦੇ ਵਿੱਚ ਪਾਣੀ ਵਗੈਰਾ ਜਿਹੜਾ ਜੋ ਬਰਤਨ ਧੋਣੇ ਆ, ਸਾਫ਼ ਸਫਾਈ ਕਰਨੀ, ਭਾਂਡੇ ਧੋਣੇ ਆ, ਤੇ ਇਦਾਂ ਦਾ ਜਿਹੜਾ ਇੱਥੇ ਪ੍ਰਬੰਧ ਕਰਨਾ ਪੈਂਦਾ। ਲੱਕੜਾਂ ਦੀ ਟਰਾਲੀਆਂ ਭਰ ਭਰ ਪਿੰਡੋਂ ਆਈ ਜਾਂਦੀਆਂ ਜੇ ਕਿਸੇ ਰਾਸ਼ਨ ਦੀ ਲੋੜ ਆ, ਤੇ ਪਾਣੀ ਦਾ ਇੰਤਜ਼ਾਮ ਸਾਹਮਣੇ ਟੈਂਕ ਆ। ਤੇ ਇੱਧਰ ਬੀਬੀਆਂ ਜਿਹੜੀਆਂ ਆਉਂਦੀਆਂ ਘਰਾਂ ਤੋਂ, ਉਹ ਜਿਹੜੀਆਂ ਬੈਠੀਆਂ ਇੱਥੇ ਲੰਗਰ ਪ੍ਰਸ਼ਾਦਾ ਜਿਹੜੀਆਂ ਬਣਾ ਰਹੀਆਂ ਨੇ। ਸੰਗਤ ਜਿਹੜੀ ਲਗਾਤਾਰ ਸੇਵਾ ਕਰਦੀ ਆ। ਆਹ ਇਦਾਂ ਦੇ ਜਿਹੜੇ ਆਪਣੇ ਇੱਥੇ ਟੈਂਟ ਲੱਗ ਜਾਂਦੇ ਆ, ਇਹਦੇ ਵਿੱਚ ਗੱਦੇ ਗੁੱਦੇ ਲਾ ਕੇ ਸਾਰਾ ਜਿਹੜਾ ਲਾਈਨਿੰਗ ਆਪਣਾ ਲਾਈਟ ਵਗੈਰਾ ਦਾ ਪ੍ਰਬੰਧ ਕਰਕੇ ਤੇ ਇੱਥੇ ਜਿਹੜਾ ਰਾਤ ਨੂੰ ਰਾਤ ਕੱਟਦੇ ਆ। ਇਦਾਂ ਬੀਬੀਆਂ ਪ੍ਰਸ਼ਾਦਾ ਜਿਹੜਾ ਲਗਾਤਾਰ ਸੇਵਾ ਚੱਲੀ ਜਾਂਦੀ ਹੈ। ਇੱਧਰ ਭਾਂਡੇ ਧੋਣ ਦਾ ਕੰਮ ਤੇ ਇੱਧਰ ਜਿੰਨੇ ਬੰਦੇ ਆ ਸਬਜ਼ੀਆਂ ਵਗੈਰਾ ਕੱਟ ਕੇ ਤਿਆਰ ਕਰੀ ਜਾਂਦੇ ਆ, ਤੇ ਮਸ਼ੀਨ ਆਟਾ ਗੁੰਨਣ ਵਾਲੀ ਤੇ ਫਰੂਟ ਚਾਟ ਦਾ ਲੰਗਰ, ਮਤਲਬ ਹਰੇਕ ਚੀਜ਼ ਅਵੇਲੇਬਲ ਆ। ਮੁੰਡੇ ਸੇਵਾ ਕਰੀ ਜਾਂਦੇ ਆ, ਪਿੰਡੋਂ ਆਉਂਦੇ ਆ। ਇਹ ਲੰਗਰ ਹੈਗਾ ਆਪਣੇ ਪਿੰਡ ਰਾਜਗੜ੍ਹ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਦੇ ਨੇੜੇ ਪਿੰਡ ਨੇ। 7-8 ਟਰਾਲੀਆਂ ਪਿੰਡੋਂ ਆਈਆਂ ਹੋਈਆਂ। ਇੱਥੇ ਜਿਹੜੀ ਸੰਗਤ ਬੈਠ ਕੇ ਪ੍ਰਸ਼ਾਦਾ ਛਕਦੀ ਹੈ, ਪ੍ਰਸ਼ਾਦਾ ਜਿਹੜਾ ਤਿਆਰ ਹੋ ਰਿਹਾ ਆ, ਬੈਂਚ ਇੱਥੇ ਰੱਖ ਦਿੰਨੇ ਆ, ਇੱਥੇ ਬੈਠ ਕੇ ਜਿਹੜਾ ਬੰਦਾ ਲੰਗਰ ਛਕ ਲੈਂਦਾ। ਸਾਹਮਣੇ ਮੇਨ ਰੋਡ। ਲੰਗਰ ਲਾਉਣ ਵਾਲੀ ਸੰਗਤ ਆ ਜਿਹੜੀਆਂ ਪਹਿਲਾਂ ਆ ਜਾਂਦੀਆਂ ਨੇ, ਜਿਵੇਂ ਇਹ 23 ਤਰੀਕ ਦੇ ਆਏ ਹੋਏ, ਇੱਥੇ ਲੰਗਰ ਲੱਗੇ, ਇਹਨਾਂ ਕੋਲੇ ਜਗ੍ਹਾ ਕਾਫੀ ਹੁੰਦੀ ਆ ਪਾਰਕਿੰਗ ਨੂੰ। ਵੈਸੇ ਤਾਂ ਗੁਰਦੁਆਰਾ ਸਾਹਿਬ ਦੇ ਨੇੜੇ ਗੱਡੀਆਂ ਜਿਹੜੀਆਂ ਆਉਣ ਨਹੀਂ ਦਿੰਦੇ, ਤੇ ਸਾਡੀ ਗੱਡੀ ਇੱਥੇ ਆ ਗਈ ਆ ਤੇ ਇੱਥੇ ਕਾਫੀ ਖੁੱਲੀ ਜਗ੍ਹਾ, ਇਹਨਾਂ ਦੇ ਟਰੈਕਟਰ ਟਰਾਲੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ। ਇਹ ਜਗ੍ਹਾ ਜਿਹੜੀ ਹੁੰਦੀ ਆ ਤਕਰੀਬਨ ਇਹਨਾਂ ਨੂੰ 1991 ਦਾ ਲੰਗਰ ਦੱਸ ਰਹੇ ਆ ਵੀ 1991 ਤੋਂ ਇੱਥੇ ਆ ਰਹੇ ਆ। ਇਹ ਜਗ੍ਹਾ ਪੱਕੀ ਹੋਈ, ਬੰਦੇ ਆ ਕੋਈ ਬਾਹਰ ਆ, ਉਹਨਾਂ ਦਾ ਕਾਫੀ ਤਕੜਾ ਬਿਜ਼ਨਸ ਆ, ਉਹ ਹਰੇਕ ਵਾਰੀ ਜਿਹੜਾ ਲੰਗਰ ਲਾਉਣ ਨੂੰ ਜਿਹੜੀ ਇਹ ਜਗ੍ਹਾ ਫ੍ਰੀ ਦਿੰਦੇ ਆ।
ਜਵਾਕ ਬਿਠਾਏ ਆ, ਮਾਈਕ ਤੇ ਬੋਲ ਰਹੇ ਆ, ਕਹਿੰਦਾ ਗਰਮਾ ਗਰਮ ਖੀਰ ਨਾਲ ਮਟਰ ਪਨੀਰ, ਆ ਜਾਓ ਮੇਰਾ ਵੀਰ। ਲਗਾਤਾਰ ਜਿਹੜਾ ਅਨਾਉਂਸਮੈਂਟ ਕਰ ਰਿਹਾ ਸੰਗਤ ਨੂੰ, ਅੱਡੋ ਅੱਡ ਲੰਗਰ ਵਾਲੇ ਆਪਣੇ ਲੰਗਰ ਦੇ ਵਿੱਚ ਸੱਦ ਕੇ ਜਿਹੜਾ ਸੇਵਾ ਪਾਣੀ ਕਰ ਰਹੇ ਆ। ਪੁਲਿਸ ਜਿਹੜੀ ਜਗ੍ਹਾ ਜਗ੍ਹਾ ਹਰ ਮੋੜ ਤੇ, ਜਲੰਧਰ ਸ਼ਾਹਕੋਟ ਕੋਹਾੜ ਕਲਾਂ ਵਾਲਿਆਂ ਦਾ ਲੰਗਰ ਲੱਗਿਆ, ਘੋੜੇ ਨਬ ਸੰਗਰੂਰ। ਆਪਾਂ ਹੁਣ ਜਾ ਰਹੇ ਹਾਂ ਸਾਹਮਣੇ ਗੁਰਦੁਆਰਾ ਜੋਤੀ ਸਰੂਪ ਤੇ ਦੋਨੋਂ ਸਾਈਡ ਤੁਸੀਂ ਵੇਖ ਰਹੇ ਹੋ ਸੰਗਤ ਦਾ ਫੁੱਲ ਜਿਹੜਾ ਰਸ਼ ਹੈ। ਲੰਗਰ ਲੱਗੇ ਹੋਏ ਆ, ਬੋਸਰ ਕਲਾਂ ਪਟਿਆਲਾ ਵਾਲੇ, ਛੜਬੜ ਮੋਹਾਲੀ, ਮੋਹਾਲੀ ਪਟਿਆਲਾ ਜ਼ਿਲ੍ਹੇ ਦੇ ਜ਼ਿਆਦਾਤਰ ਲੰਗਰ ਆ, ਲੁਧਿਆਣਾ ਦੇ, ਮਤਲਬ ਹਰੇਕ ਜਗ੍ਹਾ ਦੇ ਤੁਸੀਂ ਰਸ਼ ਵੇਖ ਰਹੇ ਹੋ ਕਿੱਦਾਂ ਰਸ਼ ਹੈ। ਖਾਲਸਾ ਏਡ ਵਾਲੇ ਮੈਡੀਕਲ ਸੇਵਾ ਦੇ ਜਿਹੜੇ ਕੈਂਪ ਆ, ਪੈਰ ਰੱਖਣ ਨੂੰ ਜਗ੍ਹਾ ਨਹੀਂ ਜਿਹੜੀ ਇੰਨੀ ਸੰਗਤ ਆ। ਇੱਥੇ ਇੱਕ ਮੁੰਡੇ ਦਸਤਾਰਾਂ ਦਾ ਲੰਗਰ ਵੀ ਲਾਉਂਦੇ ਆ। ਕਾਲਜ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਬਿਲਕੁਲ ਸਾਹਮਣੇ। ਤੇ ਜਿਹੜੇ ਪੱਗ ਬੰਨ੍ਹਣ ਦੇ ਸ਼ੌਕੀਨ ਆ, ਜਿਨ੍ਹਾਂ ਨੂੰ ਨਹੀਂ ਬੰਨ੍ਹਣੀ ਆਉਂਦੀ, ਇੱਥੇ ਫਿਰ ਸਾਫੇ ਪਰਨੇ ਵਗੈਰਾ ਬਣਾਉਂਦੇ ਆ, ਤੇ ਜਾਂ ਜਿਨ੍ਹਾਂ ਨੇ ਪੱਗ ਬੰਨ੍ਹਿਆ ਕਰਨੀ ਉਹਨਾਂ ਨੂੰ ਪੱਗ ਵਗੈਰਾ ਦੇ ਵੀ ਦਿੰਦੇ ਆ। ਵੱਡੀਆਂ ਸਕਰੀਨਾਂ ਲੱਗੀਆਂ ਨੇ ਇੱਥੇ, ਜਿਹੜਾ ਰਾਤ ਨੂੰ ਚਾਰ ਸਾਹਿਬਜ਼ਾਦੇ ਜਾਂ ਸਾਹਿਬਜ਼ਾਦਿਆਂ ਨਾਲ ਰਿਲੇਟਡ ਇਤਿਹਾਸ। ਦਿਨੇ ਹੁਣ ਇਹ ਆ ਵੀ ਥੋੜਾ ਚਾਨਣਾ ਚਾਨਣ ਕਰਕੇ ਇੱਥੇ ਪ੍ਰੋਪਰ ਜਿਹੜਾ ਨਜ਼ਰ ਨਹੀਂ ਆਉਂਦਾ ਸਕਰੀਨ। ਸਾਹਮਣੇ ਗੁਰਦੁਆਰਾ ਸਾਹਿਬ ਜੋਤੀ ਸਰੂਪ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਗੁਰਦੁਆਰਾ ਸਾਹਿਬ ਦੀ ਕਾਫੀ ਲੰਮੇ ਸਮੇਂ ਤੋਂ ਜਿਹੜੀ ਗੁੰਬਦ ਦੀ ਸੇਵਾ ਚੱਲ ਰਹੀ ਆ, ਸਾਲ ਡੇਢ ਸਾਲ ਹੋ ਗਿਆ, ਪਹਿਲਾਂ ਵੀ ਅਸੀਂ ਆਏ ਸੀ। ਪੁਲਿਸ ਸਹਾਇਤਾ ਕੇਂਦਰ ਵੀ ਬਣੇ ਆ। ਪ੍ਰਬੰਧ ਨੂੰ ਚਲਾਉਣ ਲਈ ਪੁਲਿਸ ਤਾਂ ਚਾਹੀਦੀ ਆ, ਤੇ ਕਈ ਵਾਰੀ ਆਪਣੇ ਬੰਦੇ ਵੀ ਜ਼ਿਆਦਤੀਆਂ ਵਗੈਰਾ ਲੱਗ ਜਾਂਦੇ ਆ ਕਰਨ ਵਿੱਚ। ਜੇ ਤੁਹਾਨੂੰ ਗੁਰਦੁਆਰਾ ਜੋਤੀ ਸਰੂਪ ਦੇ ਚਾਰ ਚੁਫੇਰੇ ਦਾ ਮਾਹੌਲ ਦਿਖਾਈਏ ਤੇ ਇਦਾਂ ਦੀਆਂ ਗੱਲਾਂ ਬਾਤਾਂ।
ਯੂਨੀਵਰਸਿਟੀ ਜਾਣਾ ਤੇ ਯੂਨੀਵਰਸਿਟੀ ਲੈ ਕੇ ਵੜਾਂਗੀ ਨਾ।
ਗੁਰਦੁਆਰਾ ਜੋਤੀ ਸਰੂਪ ਤੋਂ ਆਪਾਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵਾਲਾ ਰੋਡ ਜਿਹੜਾ, ਇਧਰੋਂ ਆਪਾਂ ਜਾਂਦੇ ਆ ਗੁਰਦੁਆਰਾ Fatehgarh sahib ਨੂੰ, ਠੰਡਾ ਬੁਰਜ, ਤੇ ਇੱਧਰ ਸਾਹਮਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦਿਖ ਰਹੀ ਹੈ ਤੇ ਇੱਧਰ ਨਾਲ ਹੀ ਬੰਦਾ ਸਿੰਘ ਬਹਾਦਰ ਜਿਹੜਾ ਇੰਜੀਨੀਅਰਿੰਗ ਕਾਲਜ ਆ। ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਵਿੱਚ ਵੀ ਕਾਫੀ ਜਿਹੜੀ ਸੰਗਤ ਦੇ ਰੁਕਣ ਦਾ ਪ੍ਰਬੰਧ ਹੁੰਦਾ, ਕਿਉਂਕਿ ਕਾਲਜ ਬਹੁਤ ਵੱਡਾ ਹੈ ਤੇ ਇੱਥੋਂ ਜੇ ਤਕਰੀਬਨ ਘੱਟੋ ਘੱਟ 50-60 ਕਿੱਲਿਆਂ ਦੇ ਵਿੱਚ ਅੰਦਾਜ਼ਨ ਇੰਨਾ ਹੋਊਗਾ, ਵੱਧ ਵੀ ਹੋ ਸਕਦਾ। ਦੋ ਦੋ ਤਿੰਨ ਤਿੰਨ ਪਿੰਡ ਜਿਹੜੇ ਜਿਵੇਂ ਨੇੜੇ ਨੇੜੇ ਆ, ਰਲ ਕੇ ਲੰਗਰ ਲਾਉਂਦੇ ਆ। ਜਿਵੇਂ ਰਾਜਪੁਰਾ ਨੇੜੇ ਵਾਲੀਆਂ ਸੰਗਤਾਂ ਨੇ, ਮਾਨਸਾ ਏਰੀਏ ਦੇ ਆ, ਚੱਲੀਵਾਲ, ਲਾਲੀਆਂ ਕਲਾਂ, ਰੋੜਕੀ, ਮਾਨਸਾ ਏਰੀਏ ਦੇ ਜਿਹੜੇ ਬੰਦੇ ਆ। ਕਈ ਜਿਹੜੇ ਵਾਪਸ ਵੀ ਮੁੜ ਜਾਂਦੀਆਂ ਟਰਾਲੀਆਂ ਟਰੋਲੀਆਂ। ਆ ਸੁੱਖੇ ਵਾਲੇ ਜਗ੍ਹਾ ਜਗ੍ਹਾ ਲੱਗੇ, ਸੁੱਖੇ ਦੀਆਂ ਟਿੱਕੀਆਂ ਤੇ ਦੂਜਾ ਸੁੱਖੇ ਦੇ ਪਕੌੜੇ, ਹੋਰ ਕਈ ਕੁਝ ਇਹੋ ਜਿਹੀਆਂ ਆਈਟਮਾਂ ਨੇ। ਨਿਹੰਗ ਸਿੰਘ ਲਗਾਤਾਰ ਜਿਹੜਾ ਰਗੜਾ ਰਗੜੀ ਜਾਂਦਾ। ਗੱਜੂ ਮਾਜਰਾ, ਪਟਿਆਲਾ। ਆ ਲਓ ਇੱਧਰ ਤਿਆਰ। ਯੂਨੀਵਰਸਿਟੀ ਦੇ ਵਿੱਚ ਵੀ ਕਾਫੀ ਜਿਹੜੀ ਸੰਗਤ ਹਰੇਕ ਸਾਲ ਰੁਕਦੀ ਹੈ। ਸੋਂਡਾ ਜ਼ਿਲ੍ਹਾ ਅੰਬਾਲਾ, ਇਹਨਾਂ ਕੋਲੇ ਬਹੁਤ ਜਗ੍ਹਾ, ਬੜਾ ਖੁੱਲਾ ਲੰਗਰ। ਸਲੈਂਸਰ ਵੱਡੇ ਵੱਡੇ ਲਾਏ ਆ, ਵਿੱਚ ਕਈ ਲਾਹੀ ਵੀ ਫਿਰਦੇ ਆ ਮੋਟਰਸਾਈਕਲਾਂ ਦੇ। ਸ਼ਾਮ ਨੂੰ ਗੁਰੂ ਘਰਾਂ ਦੇ ਜਿਹੜਾ ਦਰਸ਼ਨ ਕਰਾਂਗੇ। ਹੁਣ ਇੱਕ ਵਾਰ ਆਏ ਆ, ਵੇਖਦੇ ਆ ਮਾਹੌਲ ਕਿਵੇਂ ਸਾਰਾ। ਸ਼ਾਮ ਨੂੰ ਗੁਰਦੁਆਰਾ Fatehgarh sahib ਜਾ ਕੇ ਦਰਸ਼ਨ ਮੇਲਾ, ਕੀਰਤਨ ਦਰਬਾਰ, ਉਹ ਆਪਾਂ ਸਰਵਣ ਕਰਾਂਗੇ। ਆ ਮੇਲਿਆਂ ਦੇ ਵਿੱਚ ਮਸ਼ਹੂਰ ਹੁੰਦੀ ਸੀ ਇਹ, ਮੈਦੇ ਦੀ ਤੇ ਖੰਡ ਦੇ ਚਾਸਨੀ ਦੇ ਵਿੱਚ ਪਾ ਕੇ ਇਹਨੂੰ ਬਣਾਉਂਦੇ ਆ। ਹੁੰਦਾ ਪੂਰੀ ਟਾਈਪ ਹੀ ਆ, ਬਣਨ ਨੂੰ ਇਹਨੂੰ ਕਾਫੀ ਟਾਈਮ ਲੱਗਦਾ।
ਇਹ ਇੱਕ ਖੰਡ ਵਾਲੀਆਂ, ਇੱਕ ਗੁੜ ਵਾਲੀਆਂ। ਤੇ ਮੇਲਿਆਂ ਦੇ ਵਿੱਚ ਅੱਗੇ ਆਮ ਖਾਂਦੇ ਸੀ, ਹੁਣ ਇਹਨਾਂ ਨੂੰ ਜਿਹਨੂੰ ਕੋਈ ਸ਼ੌਂਕ ਆ ਖਾਣ ਦਾ ਮਿੱਠਾ ਮੁੱਠਾ ਉਹ ਤਾਂ ਖਾਂਦਾ, ਨਹੀਂ ਤਾਂ ਇਹਨਾਂ ਚੀਜ਼ਾਂ ਨੂੰ ਹੁਣ ਕੋਈ ਹੱਥ ਨਹੀਂ ਲਾਉਂਦਾ। ਹੁਣ ਖਾਣੇ ਨਵੇਂ ਨਵੇਂ ਚੱਲ ਪਏ ਜਿਨ੍ਹਾਂ ਦੇ। ਆਹ ਵੇਖੋ, ਅੱਜ ਕੱਲ ਆਨਲਾਈਨ ਆਹ ਇੱਕ ਲੱਕੜ ਦੀਆਂ ਘੜੀਆਂ ਦਾ ਬੜਾ ਟ੍ਰੈਂਡ ਚੱਲਿਆ, ਬੜੀਆਂ ਸੋਹਣੀਆਂ ਲੱਗਦੀਆਂ ਨੇ। ਤੁਹਾਨੂੰ ਨੇੜਿਓਂ ਮਾੜਾ ਜਿਹਾ ਦਿਖਾਈਏ ਤਾਂ। ਚੱਲ ਰਹੀ ਆ ਸਾਰੀ। ਥੱਲੇ ਵਾਲੀ ਵੀ ਸੈੱਲ ਪਾਈਏ ਤੇ ਚੱਲਾਂਗੇ। ਤੇ ਰੇਟ 2-2000 ਆ। ਕਿੰਨੇ ਦੀ ਆ ਵਾਚ ਕਾਕੇ? 2200 ਰੁਪਏ ਦੀ ਆ। ਠੀਕ ਆ, ਕੋਈ ਇੰਨਾ ਜ਼ਿਆਦਾ ਰੇਟ ਨਹੀਂ ਆ।
ਖਤਮ ਹੋ ਗਈ, ਸਮਾਪਤ।
ਫਰੂਟਾਂ ਦੀ ਸੇਵਾ ਵੀ ਜਿਹੜੀ ਲਗਾਤਾਰ ਚੱਲ ਰਹੀ ਆ। ਕੇਲੇ ਆ, ਕਿੰਨੂ ਆ ਤੇ ਕਰੇਟ ਭਰੇ ਪਏ ਆ। ਜਗ੍ਹਾ ਜਗ੍ਹਾ ਫਰੂਟ ਚਾਟ ਵਗੈਰਾ ਦੇ ਲੰਗਰ ਲੱਗੇ ਆ। ਰਾਸ਼ਨ ਵਾਧੂ ਪਿਆ, ਮਿਰਚਾਂ ਪਹਿਲਾਂ ਹੀ ਇੰਨੀਆਂ ਕੱਢੀਆਂ ਪਈਆਂ, ਪਿਆਜ਼, ਸਾਰੀ ਹਰੇਕ ਤਰ੍ਹਾਂ ਦੀ ਆਈਟਮ ਜਿਹੜੀ ਵਾਧੂ ਪਈ ਆ। ਤੂੰ ਵੀ ਸੇਵਾ ਕਰ ਲੈ ਪੁੱਤ ਕੋਈ। ਮਟਰ ਮੁਟਰ ਕੱਢ ਕੇ, ਜਿਹੜੀਆਂ ਗਾਜਰਾਂ ਗੁਜਰਾਂ ਕੱਟ ਕੇ ਸਾਰੀਆਂ ਰੱਖਤੀਆਂ।